ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਆਪਾਂ ਨਵਾਂ ਬਲੌਗ ਸ਼ੁਰੂ। ਤੇ ਆਪਣੀ ਦੁਕਾਨ ਓਪਨ ਕਰ ਲਈ, ਧੂਫ ਬੱਤੀ ਪਿੱਛੇ ਕਰਤੀ ਆਪਾਂ ਨੇ। ਤੇ ਹੁਣ ਬੈਠੇ ਆਂਗੇ ਦੁਕਾਨ ਦੇ ਵਿੱਚ। ਆਪਣੀ ਦੁਕਾਨ ਤੇ ਆ ਗਿਆ ਦਰਵੇਸ਼ ਵਿਚਾਰਾ, ਇਹਨੂੰ ਪਾਉਂਦੇ ਆ ਰੋਟੀ। ਦੇਖੋ, ਬਿਲਕੁਲ ਨਹੀਂ ਬੋਲਦਾ, ਇਦਾਂ ਆ ਕੇ ਖੜ ਜਾਂਦਾ ਚੁੱਪ ਕਰਕੇ। ਆਉਂਦਾ ਹੁੰਦਾ ਖਾਸੇ ਦਿਨਾਂ ਬਾਅਦ। ਤੇ ਹੁਣ ਇਹਨੂੰ ਰੋਟੀ ਪਾ ਦਾਂਗੇ। ਰੋਟੀ ਖਾਂਦਾ ਘੱਟ ਹੈ, ਪਰ ਪਤਾ ਨਹੀਂ ਕਿਉਂ, ਹੋਰ ਪਤਾ ਨਹੀਂ ਕੀ ਖਾਂਦਾ, ਪਰ ਆਪਾਂ ਪਾ ਦਿੰਦੇ ਨੇ ਫਿਰ ਵੀ ਜਦੋਂ ਵੀ ਆਉਂਦਾ। ਖਾਂਦਾ ਅੱਜ ਤਾਂ। ਲਓ ਜੀ, ਆਪਾਂ ਪ੍ਰਸਾਦਾ ਪਾਣੀ ਛਕ ਲਿਆ ਤੇ ਹੁਣ ਆ ਕੇ ਦੁਬਾਰਾ ਦੁਕਾਨ 'ਚ ਬਹਿ ਗਏ। ਤੇ ਹੁਣ ਲਾਵਾਂਗੇ ਡਿਊਟੀ ਇੱਥੇ ਸ਼ਾਮ ਤੱਕ। ਅੱਜ ਜਾਣਾ ਆਉਣਾ ਹੈ ਨਹੀਂ ਕਿਧਰੇ, ਘਰੇ ਹੀ ਆ ਪੂਰਾ ਦਿਨ ਤੇ ਆਪਾਂ ਇੱਥੇ ਹੀ ਗੱਲਾਂ ਬਾਤਾਂ ਕਰਨੀਆਂ ਨੇ। ਲਓ ਜੀ, ਹੁਣ ਵਾਰੀ ਹੈਗੀ ਅੱਜ ਦੇ ਕਮੈਂਟ ਕਰਨ ਵਾਲੇ ਵੀਰਾਂ ਭੈਣਾਂ ਦਾ ਨਾਮ ਅਨਾਉਂਸ ਕਰਨ ਦੀ ਤੇ ਉਹਨਾਂ ਦੇ ਚੈਨਲ ਦੀਆਂ ਡੀਪੀਆਂ ਦਿਖਾਉਣ ਦੀ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਕਮੈਂਟ ਆਏਗਾ ਜੀ, ਤੇ ਬਹੁਤ ਹੀ ਪਿਆਰਾ ਕਮੈਂਟ ਆਇਆ। ਮੇਰੀ ਭੈਣ ਹੈਗੀ ਤੇ ਉਹਦਾ ਚੈਨਲ ਦਾ ਨਾਮ ਹੈਗਾ ਜੀ ਗਰੇਵਾਲ ਪੰਜਾਬੀ ਬਲੌਗ। ਬਹੁਤ ਸੋਹਣੇ ਕਮੈਂਟ ਕਰਦੀ ਹੈ ਭੈਣ, ਅੱਗੇ ਵੀ ਕਰਦੀ ਹੈ ਤੇ ਅੱਜ ਵੀ ਕੀਤਾ, ਬਹੁਤ ਸੋਹਣਾ ਕਮੈਂਟ ਕੀਤਾ। ਤੇ ਧੰਨਵਾਦ ਭੈਣੇ। ਇਹ ਉਹਨਾਂ ਦੇ ਚੈਨਲ ਦੀ ਡੀਪੀ ਤੁਸੀਂ ਦੇਖ ਰਹੇ ਹੋਵੋਗੇ। ਤੇ ਦੂਜਾ ਆਪਾਂ ਨੂੰ ਕਮੈਂਟ ਆਇਆ, ਤੇ ਇੱਕ ਨਹੀਂ ਕਈ ਕਮੈਂਟ ਆਏ ਨੇ, ਉਹ ਹੈਗੀ ਭੈਣ ਬਲਜੀਤ ਕੌਰ। ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀ ਹੈ ਭੈਣ। ਤੇ ਇਹਨਾਂ ਨੇ ਅੱਜ ਵੀ ਆਪਾਂ ਨੂੰ ਤਿੰਨ ਚਾਰ ਕਮੈਂਟ ਕਰੇ ਨੇ, ਉਹਨਾਂ ਦੀ ਡੀਪੀ ਵੀ ਤੁਸੀਂ ਦੇਖ ਸਕਦੇ ਹੋਗੇ। ਤੇ ਤੀਜਾ ਆਪਾਂ ਨੂੰ ਕਮੈਂਟ ਆਏਗਾ ਜੀ ਵੀਰ ਬਬਲੂ ਸਿੰਘ, ਹਰ ਰੋਜ਼ ਕਮੈਂਟ ਕਰਦੇ ਨੇ, ਬਹੁਤ ਅਪਰੀਸ਼ੀਏਟ ਕਰਦੇ ਨੇ। ਧੰਨਵਾਦ ਬਬਲੂ ਸਿੰਘ ਜੀ, ਬਹੁਤ ਸੋਹਣੇ ਸੋਹਣੇ ਤੁਹਾਡੇ ਕਮੈਂਟ ਆਉਂਦੇ ਨੇ। ਤੇ ਚੌਥਾ ਕਮੈਂਟ ਫੇਰ ਭੈਣ ਦਾ ਆਏਗਾ, ਪਰਮ ਗਰੇਵਾਲ। ਬਹੁਤ ਸੋਹਣਾ ਕਮੈਂਟ ਭੈਣ ਨੇ ਕੀਤਾ ਹੈਗਾ ਤੇ ਧੰਨਵਾਦ ਭੈਣੇ ਪਰਮ ਗਰੇਵਾਲ। ਤੇ ਪੰਜਵਾਂ ਕਮੈਂਟ ਆਪਾਂ ਨੂੰ ਆਏਗਾ ਜੀ ਵੀਰੇ ਦਾ, ਉਹਨਾਂ ਦਾ ਨਾਮ ਹੈਗਾ ਗਰੇਵਾਲ ਪੰਜਾਬੀ ਟਰੈਵਲ ਚੈਨਲ ਉਹਨਾਂ ਦਾ। ਬਹੁਤ ਸੋਹਣੇ ਸੋਹਣੇ ਬਲੌਗ ਨੇ, ਬਹੁਤ ਪਰਿਵਾਰਕ ਬਲੌਗ ਨੇ। ਤੁਸੀਂ ਵੀ ਉਹਨਾਂ ਨੂੰ ਬਲੌਗ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਵੀਰੇ ਗਰੇਵਾਲ ਪੰਜਾਬੀ ਟਰੈਵਲ, ਬਹੁਤ ਸੋਹਣੇ ਕਮੈਂਟ ਨੇ ਤੁਹਾਡੇ ਤੇ ਇੱਦਾਂ ਹੀ ਕਮੈਂਟ ਕਰਦੇ ਰਹੋ। ਧੰਨਵਾਦ।
ਸਾਰਿਆਂ ਵੀਰਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਮੇਰੇ ਲਈ ਟਾਈਮ ਕੱਢਦੇ ਹੋ, ਮੇਰੇ ਬਲੌਗਾਂ ਲਈ ਟਾਈਮ ਕੱਢਦੇ ਹੋ, ਦੇਖਦੇ ਹੋਗੇ। ਤੇ ਜਿਹੜੇ ਕਮੈਂਟ ਨਹੀਂ ਕਰਦੇ, ਦੇਖਦੇ ਨੇ ਹੈ ਨਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈਗਾ। ਬਹੁਤ ਸੋਹਣਾ ਲੱਗਦਾ ਜਦੋਂ ਤੁਸੀਂ ਮਤਲਬ ਲਾਈਕ ਵੀ ਕਰ ਦਿੰਦੇ ਹੋ, ਕਮੈਂਟ ਚਲੋ ਘੱਟ ਕਰਦੇ ਹੋ, ਵਿਊ ਆਉਂਦੇ ਨੇ ਜਦੋਂ ਪਤਾ ਲੱਗਦਾ ਵੀ ਦੇਖਦੇ ਹੋ ਤੁਸੀਂ ਬਲੌਗ ਹੈ ਨਾ। ਤੇ ਪਰ ਐ ਨਹੀਂ ਪਤਾ ਲੱਗ ਰਿਹਾ ਹੈ ਨਾ ਵੀ ਉਹ ਦੇਖਦੇ ਕੌਣ ਕੌਣ ਨੇ। ਜੇ ਉਹ ਵੀ ਇੱਕ ਅੱਧਾ ਕਮੈਂਟ ਕਦੇ ਕਰਦੇ ਨੇ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਹਾਂ ਕੌਣ ਦੇਖਦੇ ਆ ਹੈ ਨਾ। ਤੇ ਕਦੇ ਟਾਈਮ ਕੱਢ ਕੇ ਕਦੇ ਕਦਾਈ ਕਮੈਂਟ ਕਰ ਦਿਆ ਕਰੋ ਤੇ ਆਪਾਂ ਉਨੀ ਆਪਣੀ ਫੈਮਿਲੀ ਵੱਡੀ ਹੁੰਦੀ ਜਾਊਗੀ ਹੈ ਨਾ, YouTube family ਜੋ ਵੀ ਹੈਗੀ ਹੈ। ਤੇ ਸੋਹਣੇ ਕਮੈਂਟ ਆਉਂਦੇ ਨੇ ਤਾਂ ਖੁਸ਼ੀ ਮਿਲਦੀ ਹੈ, ਬਹੁਤ ਵਧੀਆ। ਕੋਈ ਕਮੀ ਪੇਸ਼ੀ ਹੈ ਉਹ ਵੀ ਜ਼ਰੂਰ ਦੱਸ ਦਿਆ ਕਰੋ ਆਪਾਂ ਨੂੰ ਕਮੈਂਟ ਕਰਕੇ ਵੀ ਇੱਦਾਂ ਹੈ ਨਾ, ਬਲੌਗ ਦੇ ਵਿੱਚ ਇੱਦਾਂ ਕਰ ਲਓ ਤੁਸੀਂ, ਇੱਦਾਂ ਬਣਾ ਲਓ, ਇੱਦਾਂ ਜ਼ਰੂਰ ਦੱਸ ਦਿਆ ਕਰੋ। ਤੇ ਜੋ ਵੀ ਸੁਝਾਅ ਆਉਣਗੇ ਆਪਾਂ ਉਹ ਵੀ ਖਿੜੇ ਮੱਥੇ ਪ੍ਰਵਾਨ ਕਰਾਂਗੇ ਤੇ ਜਿੰਨਾ ਹੋ ਸਕਿਆ ਪੂਰਾ ਉਤਰਾਂਗੇ ਉਹਨਾਂ ਦੇ ਉੱਤੇ ਵੀ, ਸੁਝਾਅ ਮੰਨਾਂਗੇ ਤੁਹਾਡੇ ਜ਼ਰੂਰ। ਤੇ ਜ਼ਰੂਰ ਸੁਝਾਅ ਆਪਣੇ ਦਿਆ ਕਰੋ ਤਾਂ ਕਿ ਆਪਾਂ ਰਲ ਮਿਲ ਕੇ ਹੈ ਨਾ ਆਪਣੇ ਚੈਨਲ ਨੂੰ ਹੋਰ ਵਧੀਆ ਬਣਾ ਸਕੀਏ। ਇਹ ਮੇਰਾ ਚੈਨਲ ਨਹੀਂ ਹੈ ਜੀ, ਆਪਣਾ ਸਾਰਿਆਂ ਦਾ ਚੈਨਲ ਹੈ। ਜਿੰਨੇ ਵੀ ਤੁਸੀਂ ਦੇਖਦੇ ਹੋ, ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ ਹੈ ਨਾ, ਸਬਸਕ੍ਰਾਈਬ ਕੀਤੇ ਹੋਏ ਨੇ ਜਾਂ ਜਿਨ੍ਹਾਂ ਨੇ ਨਹੀਂ ਕੀਤੇ ਉਹ ਕਰ ਲਓ ਪਲੀਜ਼, ਕਿਉਂਕਿ ਇਹ ਆਪਣਾ ਇੱਕ ਦੇ ਕਰੇ ਤੋਂ ਕੁਛ ਨਹੀਂ ਹੁੰਦਾ। ਹੁਣ ਜੇ ਮੈਂ ਕਹਾਂ ਵੀ ਮੈਂ ਇਕੱਲੇ ਹੀ ਇਹ ਸਾਰੇ ਚੈਨਲ ਨੂੰ ਸਾਰਾ ਕੁਛ ਕਰ ਲੂੰ, ਨਹੀਂ ਕਰ ਸਕਦਾ। ਤੁਹਾਡੀ ਸਾਥ ਦੇ ਨਾਲ ਹੀ ਸਾਰਾ ਕੁਛ ਹੋਊਗਾ ਜਦੋਂ ਤੁਸੀਂ ਮੇਰਾ ਸਾਥ ਦਿਓਗੇ ਹੈ ਨਾ। ਤੇ ਜ਼ਰੂਰ ਮੇਰਾ ਸਾਥ ਦਿਓ ਪਲੀਜ਼, ਸੁਝਾਅ ਦਿਓ ਹੋਰ ਵਧੀਆ ਵਧੀਆ, ਤੇ ਆਪਾਂ ਇੱਦਾਂ ਹੀ ਇਹਨੂੰ ਚੈਨਲ ਨੂੰ ਹੋਰ ਉੱਤੇ ਲੈ ਕੇ ਜਾਈਏ ਤੇ ਆਪਾਂ ਇੱਦਾਂ ਹੀ ਮਿਲਾਂ ਗਿਲਾਂਗੇ ਵੀ ਹੈ ਨਾ। ਜੇ ਉਹ ਵੀ ਆਪਣੇ ਨੇੜੇ ਤੇੜੇ ਦੇ ਭੈਣ ਭਰਾ ਨੇ ਤੇ ਇੱਧਰ ਆਪਣੇ ਪਿੰਡ ਵੱਲ ਕਦੇ ਵੀ ਆਉਣ ਤਾਂ ਜ਼ਰੂਰ ਕੰਟੈਕਟ ਕਰਿਓ, ਜ਼ਰੂਰ ਮਿਲ ਕੇ ਜਾਇਓ। ਇਹ ਮੇਰਾ ਨੰਬਰ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਕਦੇ ਵੀ ਕੋਈ ਵੀ ਕਾਲ ਕਰ ਸਕਦਾ, ਕਰੋ ਤੇ ਕਾਲ ਕਰੋ ਤੇ ਗੱਲਾਂ ਬਾਤਾਂ ਕਰੋ ਹੈ ਨਾ। ਕੋਈ ਸਲਾਹ ਦੇਣੀ ਆ ਉਹ ਦਿਓ, ਕੋਈ ਸਵਾਲ ਪੁੱਛਣਾ ਉਹ ਪੁੱਛੋ ਜ਼ਰੂਰ ਤੇ ਆਪਣੇ ਚੈਨਲ ਸੰਬੰਧੀ ਵੀ ਉਹ ਕਰੋ। ਤੇ ਕਦੇ ਇੱਧਰ ਆਉਂਦੇ ਹੋ ਤਾਂ ਮਿਲੋ ਜ਼ਰੂਰ, ਕਾਲ ਕਰ ਲਓ ਇੱਕ ਵਾਰੀ ਵੀ ਘਰੋਂ ਤੁਸੀਂ। ਤੇ ਵੈਸੇ ਹਮੇਸ਼ਾ ਮੈਂ ਘਰੇ ਹੀ ਹੁੰਦਾ ਦੁਕਾਨ ਦੇ ਵਿੱਚ, ਪਰ ਇੱਕ ਵਾਰੀ ਫਿਰ ਵੀ ਕਾਲ ਕਰਕੇ ਜ਼ਰੂਰ ਮਿਲਿਓ ਤੇ ਵਧੀਆ ਲੱਗੂਗਾ ਮੈਨੂੰ ਵੀ। ਇੱਦਾਂ ਹੀ ਆਪਣੇ ਉੱਧਰ ਉੱਧਰ ਹੀ ਹੈ ਨਾ ਦਿਲਾਂ ਦੀਆਂ ਸਾਂਝਾਂ ਵਧਣਗੀਆਂ। ਤੇ ਇੱਥੇ ਹੋਰ ਕੁਛ ਨਹੀਂ ਹੈ ਨਾ ਆਪਣੇ ਨਾਲ ਜਾਣਾ, ਸਿਰਫ ਮੋਹ ਮੁਹੱਬਤ ਹੈ, ਪਿਆਰ ਹੈ ਨਾ ਭੈਣਾਂ ਭਰਾਵਾਂ ਦਾ ਜਿਹੜਾ ਨਾਲ ਜਾਂਦਾ ਹੈ। ਤੇ ਜਦੋਂ ਬੰਦਾ ਚਲਿਆ ਜਾਂਦਾ ਆਪਾਂ ਉਹਨੂੰ ਯਾਦ ਕਰ ਲੈਂਦੇ ਹਾਂ ਨਾ ਵੀ ਉਹ ਬਹੁਤ ਚੰਗਾ ਸੀ, ਮਿਲਦਾ ਸੀ ਹੈ ਨਾ। ਤੇ ਜੋ ਨਹੀਂ ਇੱਦਾਂ ਹੈ ਨਾ ਮਿਲਦਾ, ਕਿਸੇ ਨਾਲ ਬੋਲਦਾ, ਆਪਣੀ ਆਕੜ ਦੇ ਵਿੱਚ ਰਹਿੰਦਾ, ਆਪਾਂ ਉਹਨੂੰ ਯਾਦ ਵੀ ਨਹੀਂ ਕਰਦੇ ਬਾਅਦ ਦੇ ਵਿੱਚ। ਤਾਂ ਇੱਥੋਂ ਕਹਿਣ ਦਾ ਮਤਲਬ ਵੀ ਇਨਸਾਨ ਦੇ ਨਾਲ ਸਿਰਫ ਇੱਕ ਚੰਗਿਆਈ ਜਾਂਦੀ ਹੈ, ਹੋਰ ਕੁਛ ਨਹੀਂ ਜਾਂਦਾ।
ਮੈਨੂੰ ਤਾਂ ਇੱਦਾਂ ਵਧੀਆ ਲੱਗਦਾ ਵੀ ਵਧੀਆ ਗੱਲਾਂ ਕਰਨੀਆਂ ਹੈ ਨਾ, ਕਿਸੇ ਨੂੰ ਮਿਲਣਾ ਗਿਲਣਾ, ਪਿਆਰ ਮੁਹੱਬਤ ਵਧਣਾ, ਇਹ ਮੈਨੂੰ ਵਧੀਆ ਲੱਗਦਾ। ਅਤੇ ਕੋਈ ਵੀ ਨੇੜੇ ਤੇੜੇ ਦਾ ਭੈਣ ਭਰਾ ਹੈ, ਜ਼ਰੂਰ ਮਿਲਿਓ, ਕਾਲ ਕਰਿਓ। ਇਹ ਮੇਰਾ ਨੰਬਰ ਤੁਸੀਂ ਨੋਟ ਕਰ ਲਿਓ। ਰੇਸ਼ਮ ਸਿੰਘ ਮੇਰਾ ਨਾਮ ਹੈ, ਘਨੌਰੀ ਕਲਾਂ ਮੇਰਾ ਪਿੰਡ ਹੈ। ਲਓ ਜੀ, ਹੁਣ ਮੈਂ ਬਿੰਦ ਕੁ ਗਿਆ ਤੀ ਗੱਗੀ ਕੋਲ, ਥੋੜ੍ਹਾ ਕੰਮ ਜਿਹਾ ਤੀ, ਉੱਧਰ ਗਿਆ ਤਾਂ ਗੱਗੀ ਕੋਲੇ ਖੜ੍ਹ ਗਿਆ 5 ਕੁ ਮਿੰਟ, ਅਤੇ ਫਿਰ ਦੁਬਾਰਾ ਆ ਕੇ ਘਰੇ ਦੁਕਾਨ ਫਿਰ ਸਾਂਭਣੀ ਹੈ। ਮੈਂ ਚਲੋ 2 ਮਿੰਟ ਖੜ੍ਹ ਜਾਂਦੇ। ਅਤੇ ਲਓ ਜੀ, ਗੱਗੀ ਦੇ 5 ਕੁ ਮਿੰਟ ਖੜ੍ਹ ਕੇ ਮੈਂ ਕੰਮ ਆਪਦਾ ਕਰਕੇ ਆ ਗਿਆ ਘਰ। ਅਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਸੂਟ ਅੱਜ ਦੇ। ਹੁਣ ਵਾਰੀ ਹੈ ਸੂਟਾਂ ਦੀ। ਅਤੇ ਦੇਖੋ ਜੀ ਅੱਜ ਦੇ ਪਿਆਰੇ ਪਿਆਰੇ ਸੂਟ। ਦੇਖੋ ਜੀ, ਇਹ ਹੈਗਾ ਬਿਲਕੁਲ ਕਾਟਨ ਦਾ ਸੂਟ, ਆਲ ਓਵਰ ਸੂਟ ਹੈ। ਦੇਖੋ ਰੰਗ ਤੇ ਡਿਜ਼ਾਈਨ ਕਿੰਨਾ ਪਿਆਰਾ ਹੈਗਾ। ਆਲ ਓਵਰ ਸੂਟ ਹੈ ਜੀ ਇਹ। ਤੇ ਇਹਦੇ ਨਾਲ ਹੈਗਾ ਜੀ ਮਸਲੀਨ ਦਾ ਦੁਪੱਟਾ। ਦੁਪੱਟਾ ਅੱਜ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ ਪੂਰਾ। ਦੇਖੋ ਜੀ, ਇਹ ਹੈ ਦੁਪੱਟਾ, 2.5 ਮੀਟਰ ਦਾ ਦੁਪੱਟਾ ਹੈ ਪੂਰਾ, ਦੇਖ ਸਕਦੇ ਹੋ ਤੁਸੀਂ। ਤੇ ਆਹ ਦੂਸਰੀ ਸਾਈਡ ਇਹਦੀ। ਮੈਂ ਇਕੱਲਾ ਹੋਣ ਕਰਕੇ ਮੇਰੇ ਤੋਂ ਸਹੀ ਨਹੀਂ ਆ ਰਿਹਾ ਜੀ। ਚਲੋ ਜਿੰਨਾ ਕੁ ਵੀ ਦਿਖਾ ਸਕਦੇ ਹਾਂ ਨਾ। ਤੇ ਦੂਸਰੀ ਸਾਈਡ ਆ ਗਈ ਦੁਪੱਟੇ ਦੀ, 2.5 ਮੀਟਰ ਦੁਪੱਟਾ ਹੈਗਾ, ਬਹੁਤ ਪਿਆਰਾ ਰੰਗ ਹੈ। ਤੇ ਇਹਦੇ ਵਿੱਚ ਆਪਣੇ ਕੋਲੇ ਸੂਟ ਦੇ ਹੈਗੇ ਨੇ ਜੀ ਦੋ ਕਲਰ। ਇੱਕ ਕਲਰ ਇਹ ਹੈਗਾ ਤੇ ਦੂਸਰਾ ਆਪਣੇ ਕੋਲ ਹੈਗਾ ਇਹ ਵਾਲਾ ਕਲਰ। ਇਹ ਵੀ ਤੁਸੀਂ ਦੇਖ ਸਕਦੇ ਹੋ, ਕਲਰ ਬਹੁਤ ਪਿਆਰਾ ਹੈ। ਤੇ ਆਹ ਇਹਦੇ ਨਾਲ ਹੈਗਾ ਦੁਪੱਟਾ, ਮਸਲੀਨ ਦਾ 2.5 ਮੀਟਰ ਦੁਪੱਟਾ। ਦੇਖੋ ਜੀ, ਬਹੁਤ ਪਿਆਰੇ ਰੰਗ ਨੇਗੇ ਦੋਵੇਂ, ਬਹੁਤ ਪਿਆਰੇ ਡਿਜ਼ਾਈਨ ਨੇ। ਜਿੰਨਾ ਵੀ ਭੈਣਾਂ ਨੂੰ ਚਾਹੀਦੇ ਨੇ, ਜ਼ਰੂਰ ਕਾਲ ਮੈਸੇਜ ਕਰਿਓ। ਲਓ ਜੀ, ਦੂਸਰੇ ਸੂਟ ਆਪਣੇ ਕੋਲ ਹੈਗੇ ਨੇ ਇਹ। ਇਹ ਵੀ ਆਲ ਓਵਰ ਸੂਟ ਨੇ। ਰੰਗ ਤੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਨੇ। ਤੇ ਇਹਨਾਂ ਦੇ ਨਾਲ ਹੈਗੇ ਨੇ ਜੀ ਦੁਪੱਟੇ ਪਿਓਰ ਦੇ, ਤੇ ਉੱਤੇ ਲੱਗੇ ਕੰਨੀਆਂ ਤੇ ਕੱਪੜਾ। ਬਹੁਤ ਸੋਹਣੇ ਦੁਪੱਟੇ ਨੇ, ਬਹੁਤ ਸੋਹਣੇ ਸੂਟ ਨੇ। ਚਾਕਲੇਟ ਕੱਪੜਾ ਜੀ ਇਹ, ਦੇਖੋ ਜੀ। ਤੇ ਇਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਨੇ। ਇੱਕ ਕਲਰ ਆਹ ਹੈਗਾ ਜੀ ਸੁਰਮੇ ਰੰਗੀ ਰੰਗ ਦੇ ਵਿੱਚ, ਇੱਕ ਹੈਗਾ ਹਰੇ ਰੰਗ ਦੇ ਵਿੱਚ। ਦੇਖੋ ਜੀ। ਆਹ ਦੱਸੋ ਜੀ ਕੀ ਹੈ? ਖਾਣ ਵਾਲੀ ਚੀਜ਼ ਹੈਗੀ। ਦੱਸੋ ਕੀ ਚੀਜ਼ ਹੈਗੀ, ਕਿਵੇਂ ਬਣਾਈ ਹੋਈ ਹੈ?
ਜ਼ਰੂਰ ਕਮੈਂਟ ਕਰਕੇ ਦੱਸਿਓ। ਆਪਾਂ ਚਾਹ ਪਾਣੀ ਪੀ ਕੇ ਆ ਕੇ ਬਹਿ ਗਏ ਹਾਂ ਦੁਕਾਨ ਦੇ ਵਿੱਚ ਤੇ ਹੁਣ ਆਪਾਂ ਸ਼ਾਮ ਤੱਕ ਦੁਕਾਨ ਦੇ ਵਿੱਚ ਹੀ ਲਾਉਂਦੇ ਹਾਂ ਹਾਜ਼ਰੀ। ਤੇ ਬਾਹਰ ਬੱਦਲ ਗੱਜ ਰਿਹਾ ਹੈਗਾ, ਮੌਸਮ ਖਰਾਬ ਹੋ ਗਿਆ ਕਾਫੀ। ਬੱਦਲ ਗੱਜਦੇ ਤੇ ਕਣੀਆਂ ਲੱਗ ਗਈਆਂ ਪੈਣ। ਉੱਧਰ ਬਾਹਰ ਫਟਾਫਟ ਸਮਾਨ ਚੱਕਣ ਲੱਗੇ ਨੇ। ਲਓ ਜੀ, ਮੌਸਮ ਹੋ ਗਿਆ ਖਰਾਬ, ਆ ਗਈਆਂ ਕਣੀਆਂ ਦੇਖੋ। ਤੇ ਉੱਪਰ ਦਿਖਾਉਂਦੇ ਤੁਹਾਨੂੰ, ਬੱਦਲ ਵੀ ਬਹੁਤ ਹੈ, ਕਾਫੀ ਬੱਦਲ ਹੋਇਆ ਪਿਆ ਤੇ ਕਿਣਮਣ ਕਣੀ ਹੋਣ ਲੱਗ ਗਈ, ਦੇਖ ਸਕਦੇ ਹੋ।
ਕੱਲ੍ਹ ਅਸੀਂ ਬਾਗੇ, ਹਾਂ। ਚੀਮਿਆਂ ਨੂੰ। ਚੀਮਿਆਂ ਚ ਦੀ ਸੰਗਾਲੀ, ਸੰਗਾਲੀਓਂ ਘਰੇ ਆਉਂਦੇ ਹੈਂ। ਅੱਜ 210 ਰੁਪਈਆ ਤੇਲ ਪਾ ਗਿਆ, ਅੱਜ ਸੇਲ ਪਰ ਫੇਰ ਜਾਇਆ ਫੇਰ।
ਲਓ ਜੀ, ਸ਼ਾਮ ਹੋ ਗਈ ਬਿਲਕੁਲ ਤੇ ਹੁਣ ਆਪਾਂ ਕਰਦੇ ਹਾਂ ਬਲੌਗ ਦਾ ਇੱਥੇ ਐਂਡ। ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ ਮਿਲਾਂਗੇ ਤੇ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ, ਕਮੈਂਟ ਜ਼ਰੂਰ ਕਰਿਓ ਤੇ ਆਪਾਂ ਨਾਮ ਅਨਾਉਂਸ ਕਰਾਂਗੇ, ਫੋਟੋਆਂ ਲਗਾਵਾਂਗੇ। ਤੇ ਜਿਹੜੇ ਵੀਰ ਭੈਣਾਂ ਨਹੀਂ ਕਮੈਂਟ ਕਰਦੇ, ਪਲੀਜ਼ ਉਹ ਵੀ ਇੱਕ ਇੱਕ ਕਮੈਂਟ ਕਰ ਦਿਆ ਕਰੋ, ਚਾਹੇ ਛੋਟਾ ਛੋਟਾ ਕਰ ਦਿਆ ਕਰੋ। ਬਸ 10-20 ਸਕਿੰਟਾਂ ਦਾ ਟਾਈਮ ਹੀ ਲੱਗਦਾ, ਸਕਿੰਟ ਹੀ ਇੰਨੇ ਲੱਗਦੇ ਆ ਬਸ, ਮਿੰਟ ਵੀ ਨਹੀਂ ਪੂਰਾ ਲੱਗਦਾ, ਇੱਕ ਕਮੈਂਟ ਕਰ ਦਿਆ ਕਰੋ ਤੇ ਫਿਰ ਅਸੀਂ ਤੁਹਾਡਾ ਵੀ ਨਾਮ ਬੋਲਾਂਗੇ, ਤੁਹਾਨੂੰ ਵੀ ਵਧੀਆ ਲੱਗੂ ਤੇ ਸਾਨੂੰ ਵੀ ਵਧੀਆ ਲੱਗੂਗਾ। ਜ਼ਰੂਰ ਕਮੈਂਟ ਕਰਿਓ ਪਲੀਜ਼। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।